ਘੰਟਾ ਹੋ ਗਿਆ ਜੀ, ਤੇਲ ਨਹੀਂ ਪਾ ਰਹੇ। ਸਾਨੂੰ ਤੇਲ ਹੈ ਨਹੀਂਗਾ ਕੋਲੇ ਜੀ, ਹੁੰਦਾ ਸੀ ਗਾਹ ਲੰਘ ਜਾਂਦਾ ਕੋਈ, ਕੱਲ੍ਹ ਪਵਾ ਲੈਂਦੇ ਜੀ। ਹੁਣ ਪ੍ਰੋਬਲਮ ਬਾਹਲੀ ਤਕੜੀ ਹੋਈ ਪਈ ਆ ਜੀ, ਤੇਲ ਨਹੀਂ ਪਾ ਰਹੇ ਜੀ ਹੁਣ।
ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲ ਤਾਂ ਬਹੁਤ ਔਖਾ ਜੀ, ਹੁਣ ਤੇਲ ਨਹੀਂ ਹੈ ਗਾਹਾਂ ਕਿ ਜਾਵਾਂ ਕਿੱਥੇ ਅੱਗੇ ਜਾੜੂ ਤੁਹਾਨੂੰ ਹੈ ਨਹੀਂ ਪਾਣੀ, ਤੇਲ ਨਹੀਂ ਹੈਗਾ ਜੀ।
ਪੰਪ ਹੋਰ ਬੰਦ ਨੇ?
ਪੰਪ ਉੱਧਰ ਪਿੱਛੇ ਗਿਆ ਸੀ ਪੰਪ ਆ ਜੀ, ਗਰੇਵਾਲ ਦਾ ਪੰਪ ਬੰਦ ਆ ਜੀ, ਉਹ ਤੇਲ ਨਹੀਂ ਪਾਉਂਦੇ।
ਤੁਹਾਨੂੰ ਕਾਰਨ ਦੱਸਿਆ ਗਿਆ ਵੀ ਕਿਹੜੀ ਗੱਲ ਕਾ- ਕਾਰਨ?
ਸਾਨੂੰ ਕਹਿੰਦਾ ਤੇਲ ਹੀ ਨਹੀਂ ਹੈਗਾ, ਸਾਨੂੰ ਤਾਂ ਐਂ ਕਹਿਤਾ ਜੀ ਉਹਨਾਂ ਨੇ, ਤੇਲ ਖਤਮ ਖਤਮ ਹੋ ਗਿਆ ਤਾਂ ਐਂ ਕਹਿਤਾ ਪਿਛਲੇ ਪੰਪ ਵਾਲੇ ਨੇ ਸਾਨੂੰ ਜੀ।
ਸਾਰੇ ਪਾਸੇ ਜਿਹਦੇ ਫੋਨ ਮਾਰਿਆ, ਲੱਗਦਾ ਪੰਪ ਪਹਿਲਾਂ ਚੱਲ ਰਿਹਾ ਸੀ, ਹੁਣ ਬੰਦ ਕਰਤਾ, ਤੇਲ ਹੀ ਬੰਦ ਕਰਤਾ ਲੋਕਾਂ ਨੇ। ਤੇ ਹੁਣ ਇੱਥੇ ਖੜੇ ਨੂੰ ਅੱਧਾ ਘੰਟਾ ਹੋ ਗਿਆ।
ਕਿੰਨਾ ਚਿਰ ਹੋ ਖੜਿਆ ਨੂੰ? ਭਾਜੀ, ਕੋਈ ਬੰਦ ਕਰਨ ਦਾ ਕਾਰਨ ਦੱਸਿਆ ਗਿਆ ਵੀ ਬੰਦ?
ਕਹਿੰਦੇ ਟਰੱਕਾਂ ਦੀ ਹੜਤਾਲ ਚੱਲ ਰਹੀ ਹੈ, ਇਸੇ ਕਾਰਨ ਤੇਲ ਆ ਨਹੀਂ ਰਿਹਾ, ਇਸੇ ਕਾਰਨ ਦਿੱਕਤ ਆ ਰਹੀ ਹੈ।
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਆਹ ਦੇਖੋ ਹੁਣ ਖੜੇ ਆ ਵੀ ਮਰਜੀ, ਅੱਧਾ ਘੰਟਾ ਹੋ ਗਿਆ, ਕੰਮ ਕਾਰ ਛੱਡ ਕੇ ਖੜੇ ਆ।
ਘੰਟਾ ਹੋ ਗਿਆ ਸਾਨੂੰ ਖੜ੍ਹਿਆਂ ਨੂੰ, ਜੋ ਜੋਬ 'ਤੇ ਵੀ ਜਾਣਾ, ਬਹੁਤ ਪਰੇਸ਼ਾਨੀ ਹੋ ਰਹੀ ਹੈ। ਜੋ ਇਹ ਸਰਕਾਰ ਕਰ ਰਹੀ ਹੈ, ਸਹੀ ਨਹੀਂ ਕਰ ਰਹੀ ਹੈਗੀ, ਤਾਂ ਉਹਨਾਂ ਨੂੰ ਇਹਦਾ ਕੋਈ ਸਲਿਊਸ਼ਨ ਕੱਢਣਾ ਚਾਹੀਦਾ ਤਾਂ ਕਿ ਆਪਦੇ ਕੰਮਾਂ 'ਤੇ ਟਾਈਮ ਨਾਲ ਜਾ ਸਕੀਏ।
ਸਰ, ਐਕਚੁਅਲੀ ਨਾ ਟਰਾਂਸਪੋਰਟੇਸ਼ਨ ਦੀ ਜਿਹੜੀ ਗੱਡੀਆਂ ਲੋਡ ਕਰਦੀਆਂ ਹੈਗੀਆਂ, ਤੇਲ ਦੇ ਕੇ ਜਾਂਦੀਆਂ ਪੰਪਾਂ ਦੇ ਉੱਤੇ, ਉਹਨੇ ਸਟ੍ਰਾਈਕ ਹੈ। ਸਟ੍ਰਾਈਕ ਹੋਣ ਕਰਕੇ ਪੰਪਾਂ ਨੂੰ ਤੇਲ ਮਿਲ ਨਹੀਂ ਰਿਹਾ ਤੇ ਲੋਕਾਂ 'ਚ ਅਫਵਾਹ ਇਹ ਹੈ ਵੀ ਪੰਪ ਬੰਦ ਹੋ ਰਹੇ ਆ। ਪੰਪ ਨਹੀਂ ਬੰਦ ਹੋ ਰਹੇ, ਪੰਪ ਡਰਾਈ ਜ਼ਰੂਰ ਹੋ ਜਾਣਗੇ, ਲੇਕਿਨ ਉਹ ਉਸ ਕੁਝ ਸਮੇਂ ਦੀ ਗੱਲਬਾਤ ਆ, ਲੰਮੀ ਚੌੜੀ ਪ੍ਰੋਜੈਕਟ ਨਹੀਂ ਹੈ ਕੋਈ। ਇਹ ਤਾਂ ਇੱਕ ਦੂਜੇ ਨੂੰ ਦੇਖ ਦੇਖ ਕੇ ਆ ਰਹੇ ਨੇ।
ਭਾਜੀ, ਡਰਾਈ ਦਾ ਮਤਲਬ ਤਾਂ ਇਹਦਾ ਮਤਲਬ ਪੰਪਾਂ ਤੇ ਤੇਲ ਮੁੱਕ ਜੂਗਾ ਤਾਂ ਹੀ ਲੋਕ।
ਜੀ ਬਿਲਕੁਲ, ਡਰਾਈ ਦਾ ਮਤਲਬ ਇਹ ਹੈ ਵੀ ਪੰਪ ਤੋਂ ਤੇਲ ਮੁੱਕ ਜਾਊਗਾ।
ਤੇ ਹੁਣ ਕੀ ਕਹਿਣਾ ਚਾਹੋਗੇ, ਕਰ ਕਿੰਨੇ ਕੁ ਲੋਕਾਂ ਦਾ ਅ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਜੋ ਪਰੇਸ਼ਾਨੀ ਤਾਂ ਹੈਗੀ ਹੈ ਸਰ, ਦੇਖੋ ਜੇ ਤਾਂ ਪਹਿਲਾਂ ਮੇਰੇ ਕੋਲ ਇੱਕ ਦਿਨ 'ਚ ਹਜ਼ਾਰ ਬੰਦਾ ਆਉਂਦਾ ਸੀਗਾ, ਹੁਣ ਇੱਕ ਦਿਨ 'ਚ ਮੇਰੇ ਕੋਲ ਚਾਰ ਹਜ਼ਾਰ ਬੰਦਾ ਆਇਆ, ਤਾਂ ਪਰੇਸ਼ਾਨੀ ਸਾਨੂੰ ਵੀ ਹੋਈ ਹੈ, ਉਹਨਾਂ ਨੂੰ ਵੀ ਹੋਈ ਹੈ। ਰਾਤ ਸਾਢੇ ਬਾਰਾਂ ਤੱਕ ਪੰਪ ਚੱਲਦਾ ਰਿਹਾ।
ਪਾਵਨੀ, ਜੇਕਰ ਗੱਲ ਕੀਤੀ ਜਾਵੇ ਤੁਹਾਡੇ ਕੋਲੇ ਕ- ਕਦੋਂ ਤੱਕ ਦਾ ਜੋ ਪੈਟਰੋਲ ਡੀਜ਼ਲ ਉਪਲਬਧ ਹੈ?
ਸਰ, ਜੇ ਇਸ ਤਰ੍ਹਾਂ ਰਸ਼ ਰਿਹਾ ਤਾਂ ਮੈਂ ਸ਼ਾਮ ਤੱਕ ਸ਼ਾਮ ਤੱਕ ਮੇਰੇ ਕੋਲੇ ਵੀ ਡਰਾਈ ਹੋ ਜਾਊਗਾ।
ਤੇ ਕੁਝ ਅੰਦਾਜ਼ਾ ਤੁਹਾਨੂੰ ਕਿਸੇ ਨਾਲ ਗੱਲਬਾਤ ਹੋਈ ਹੈ ਕਿ ਜਿਹੜੀ ਇਹ ਹੜਤਾਲ ਹੈ ਕਦੋਂ ਤੱਕ ਹੈ?
ਸਰ, ਹੜਤਾਲ ਵਾਸਤੇ ਸੁਣਿਆ ਗਿਆ ਵੀ ਅੱਜ ਆਰਟੀਓ ਸਾਹਿਬ ਪਹੁੰਚੇ ਨੇ ਡਿਪੂ ਦੇ ਵਿੱਚ, ਹੋ ਸਕਦਾ ਕੋਈ ਉਹਨਾਂ ਦਾ ਸੋਲੂਸ਼ਨ ਨਿਕਲਿਆ ਵੀ ਮੀਟਿੰਗ ਚੱਲੀ ਜਾਂਦੀ ਹੈ।
ਸੁਣਨ ਦੇ ਵਿੱਚ ਆ ਰਿਹਾ ਕਈ ਪੈਟਰੋਲ ਪੰਪਾਂ ਤੇ ਤੇਲ ਨੂੰ ਮਹਿੰਗਾ ਕਰਕੇ ਵੇਚਿਆ ਜਾ ਰਿਹਾ ਪੰਪ ਮਾਲਕ।
ਨਹੀਂ, ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਸਾਡੇ ਕੋਲ।